ਔਰ ਅੱਜ ਅਸੀਂ ਸਿੰਘ ਸਾਹਿਬ ਨੂੰ ਮਿਲੇ ਆ ਸਿੰਘ ਸਾਹਿਬ ਨੂੰ ਮਿਲਣ ਦਾ ਕਾਰਨ ਇਹ ਮਿਲੇ ਆਂ ਹੀ ਬੜੇ ਦੁੱਖ ਦੇ ਨਾਲ ਹਾਂ ਤੇ ਖੁਸ਼ ਹੋ ਕੇ ਹੀ ਇਹ ਕਰਕੇ ਆਏ ਆ ਕਿ ਸ਼੍ਰੋਣੀ ਕਮਟੀ ਨੇ 1 23 ਨਵੰਬਰ 23 ਅਗਸਤ 2021 ਨੂੰ ਮਤਾ ਪਾਇਆ ਸੀ ਕਿ ਧਰਮੀ ਫੌਜੀ ਨਹੀਂ ਗਿਆ ਸਰ ਜਨਰਲ ਕੋਟ ਮਾਰਦੇ ਤੇ ਸ਼ਹੀਦ ਧਰਮੀ ਫੌਜੀ ਨਹੀਂ ਪਿਛਲੇ ਸਾਲ 21 ਜੁਲਾਈ 2023 ਨੂੰ ਸਾਡੀ ਸਬ ਕਮੇਟੀ ਦੀ ਮੀਟਿੰਗ ਹੁੰਦੀ ਆ ਉਹਦੇ ਵਿੱਚ ਪ੍ਰਧਾਨ ਸਾਹਿਬ ਨੇ ਜਿਹੜੀ ਸ਼੍ਰੋਣੀ ਕਟੀ ਆ ਸਾਨੂੰ ਨਹੀਂ ਧਰਮੀ ਫੌਜੀ ਮੰਨੀ ਫਿਰ ਸਾਡੀ ਦੁਪਾਰਾ 24 ਅਕਤੂਬਰ 2023 ਨੂੰ ਹਰਜਿੰਦਰ ਸਿੰਘ ਤਾਂ ਮੈਂ ਸ਼ਰਮਨੀ ਕਿਰਤ ਪ੍ਰਧਾਨ ਦੇ ਨਾਲ ਹੁੰਦੀ ਹੈ ਮੀਟਿੰਗ ਉਹਦੇ ਵਿੱਚ ਉਹਨਾਂ ਨੇ ਸਾਨੂੰ ਮੰਨ ਕੀਤੀ ਅਤੇ ਉਹਨਾਂ ਨੇ ਫਿਰ ਜਿਹੜਾ ਸਾਨੂੰ ਧਰਮੀ ਫੌਜੀ ਮੰਨਣ ਤੋਂ ਇਨਕਾਰ ਕਰਤਾ ਉਸ ਤੋਂ ਬਾਅਦ ਚੌਥੀ ਮੀਟਿੰਗ ਹੁਣ ਸਾਡੀ 1 ਜੁਲਾਈ 2024 ਨੂੰ ਹੁੰਦੀ ਹੈ ਹਰਜਿੰਦਰ ਸਿੰਘ ਤਾਂ ਮੈਂ ਸ਼ਰਮਨੀ ਕਿਰਤ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਔਰ ਉਹਦੇ ਵਿੱਚ ਅਸੀਂ ਕੋਈ ਮੰਗ ਨਹੀਂ ਰੱਖੀ ਤੋ ਹੱਥ ਜੋੜ ਕੇ ਮੈਂ ਇੱਕੋ ਬੇਨਤੀ ਕੀਤੀ ਕਿ ਸਰ ਜਿਹੜਾ ਬੰਦਾ ਜੂਨ 1984 ਦੇ ਫੌਜੀ ਬੈਰਗ ਛੱਡ ਕੇ ਅੰਮ੍ਰਿਤਸਰ ਨੂੰ ਚਾਲੇ ਪਾਤੇ ਉਹਨੂੰ ਧਰਮੀ ਫੌਜੀ ਮੰਨਿਆ ਜਾਵੇ ਲੇਕਿਨ ਇਹਨਾਂ ਨੇ ਮੇਰੀ ਮੰਗੀ ਉਲਟ ਕਰ ਦਿੱਤੀ ਉੱਥੇ ਲਿਖਿਆ ਕਿ ਧਰਮੀ ਫੌਜੇ ਮੰਗ ਕੀਤੀ ਕਿ ਸਾਡੀ ਧਰਮੀ ਫੌਜੀ ਕੁਰਬਾਨੀ ਦੀ ਸਲਾਹਗਾ ਕੀਤੀ ਜਾਵੇ ਤੇ 5 ਚਲਾਈ 224 ਨੂੰ ਜਿਹੜੀ ਅੰਤਮ ਕਮੇਟੀ ਆ ਉਹਦੇ ਵਿੱਚ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕਰਦੀ ਕਿ ਧਰਮੀ ਫੌਜੀ ਕੁਰਬਾਨੀ ਨੂੰ ਸ਼ਰੂ ਕਰਨ ਜਾਂ ਇਹ ਮਰਕੇ ਵੀ ਜਿਹੜੀ ਆ ਸਲਾਹਗਾ ਕਰਦੀ ਆ 17 ਨਵੰਬਰ 2011 ਨੂੰ ਸ਼ਰੋਮਲੇ ਪੰਜ ਸਿੰਘ ਸਾਹਿਬਾਂ ਦੇ ਧਰਮੀ ਫੌਜੇ ਦੀ ਕੁਰਬਾਨੀ ਨੂੰ ਮਾਨਤਾ ਦੇ ਰਹੇ ਨੇ ਔਰ ਇੱਥੇ ਸੋਚਣ ਦੀ ਵਿਚਾਰ ਦੀ ਤੇ ਦੁੱਖ ਦੀ ਗੱਲ ਇਹ ਆ ਕਿ ਅੱਜ ਜਿਹੜਾ ਸਾਨੇ 21 ਤੋਂ ਲੱਗੇ ਸ਼ਰਮਕਿੱਟੀ ਉਹੀ ਜਿਹੜੀ ਮਤੇ ਦਾ ਮਤਾ ਪਾਈ ਜਾਂਦੀ ਉਹ ਨਹੀਂ ਔਰ ਅੱਜ ਅਸੀਂ ਸਿੰਘ ਸਾਹਿਬ ਨੂੰ ਮਿਲੇ ਆ ਸਿੰਘ ਸਾਹਿਬ ਨੂੰ ਮਿਲਣ ਦਾ ਕਾਰਨ ਇਹ ਮਿਲੇ ਅਸੀਂ ਬੜੇ ਦੁੱਖ ਦੇ ਨਾਲ ਆ ਤੇ ਖੁਸ਼ ਹੋ ਕੇ ਅਸੀਂ ਇਹ ਕਰਕੇ ਆਏ ਆ ਕਿ ਸ਼ੋਨੀ ਕਟੀ ਨੇ 1 23 ਨਵੰਬਰ 23 ਅਗਸਤ 2021 ਨੂੰ ਮਤਾ ਪਾਇਆ ਸੀ ਕਿ ਧਰਮੀ ਫੌਜੀ ਨੇ ਜਰਨਲ ਕੋਟ ਮਾਰਦੇ ਤੇ ਸ਼ਹੀਦ ਧਰਮੀ ਫੌਜੀ ਨੇ ਉਤੋਂ ਬਾਅਦ ਅਸੀਂ ਮੰਗ ਰੱਖੀ ਤੇ ਪਿਛਲੇ ਸਾਲ 21 ਜੁਲਾਈ 2023 ਨੂੰ ਸਾਡੀ ਸਬ ਕਮੇਟੀ ਦੀ ਮੀਟਿੰਗ ਹੁੰਦੀ ਆ ਉਹਦੇ ਵਿੱਚ ਪ੍ਰਧਾਨ ਸਾਹਿਬ ਜਿਹੜੀ ਸ਼ੋਨੀ ਕਟੀ ਆ ਸਾਨੂੰ ਨਹੀਂ ਧਰਮੀ ਫੌਜੀ ਮੰਨਦੀ ਫਿਰ ਸਾਡੀ ਦੁਬਾਰਾ 24 ਅਕਤੂਬਰ 2023 ਨੂੰ ਹਰਜਿੰਦਰ ਸਿੰਘ ਧਾਮੇ ਸ਼ੌਮਣਿ ਪ੍ਰਧਾਨ ਦੇ ਨਾਲ ਹੁੰਦੀ ਹੈ ਮੀਟਿੰਗ ਉਹਦੇ ਵਿੱਚ ਉਹਨਾਂ ਨੇ ਸਾਨੂੰ ਮੰਗ ਕੀਤੀ ਤੇ ਉਹਨਾਂ ਨੇ ਫਿਰ ਜਿਹੜਾ ਸਾਨੂੰ ਧਰਮੀ ਫੌਜੀ ਨੰਬਰਨ ਤੋਂ ਇਨਕਾਰ ਕਰਤਾ ਉਸ ਤੋਂ ਬਾਅਦ ਚੌਥੀ ਮੀਟਿੰਗ ਹੁਣ ਸਾਡੀ 1 ਜੁਲਾਈ 2024 ਨੂੰ ਹੁੰਦੀ ਆ ਹਰਜਿੰਦਰ ਸਿੰਘ ਧਾਮੇ ਸ਼ੌਮਣਿ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਔਰ ਉਹਦੇ ਵਿੱਚ ਅਸੀਂ ਕੋਈ ਮੰਗ ਨਹੀਂ ਰੱਖੀ ਤੋ ਹੱਥ ਜੋੜ ਕੇ ਮੈਂ ਇੱਕੋ ਬੇਨਤੀ ਕੀਤੀ ਕਿ ਸਰ ਜਿਹੜਾ ਬੰਦਾ ਜੂਨ 1984 ਨੂੰ ਫੌਜੀ ਬੈਰਕ ਛੱਡ ਕੇ ਅੰਮ੍ਰਿਤਸਰ ਨੂੰ ਚਾਲੇ ਪਾਤੇ ਉਹਨੂੰ ਧਰਮੀ ਫੌਜੀ ਮੰਨਿਆ ਜਾਵੇ ਲੇਕਿਨ ਇਹਨਾਂ ਨੇ ਮੇਰੀ ਮੰਗ ਹੀ ਉਲਟ ਕਰ ਦਿੱਤੀ ਉੱਥੇ ਲਿਖਿਆ ਕਿ ਧਰਮੀ ਫੌਜੀ ਨੇ ਮੰਗ ਕੀਤੀ ਕਿ ਸਾਡੀ ਧਰਮੀ ਫੌਜੀ ਕੁਰਬਾਨੀ ਦੀ ਸਲਾਹਗਾ ਕੀਤੀ ਜਾਵੇ ਤੇ 5 ਜਨਵਰੀ 2024 ਨੂੰ ਜਿਹੜੀ ਅੰਤਰਮ ਕਮੇਟੀ ਆ ਉਹਦੇ ਵਿੱਚ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕਰਦੀ ਕਿ ਧਰਮੀ ਫੌਜੀ ਕੁਰਬਾਨੀ ਨੂੰ ਸ਼ਰੂਨਿਕ ਰੀਅਰਿਆ ਮਤਲਬ ਕਿ ਜਿਹੜੀ ਆ ਸਲਾਹਗਾ ਕਰਦੀ ਆ ਔਰ ਇੱਥੇ ਰਾਸ ਤੇ ਜਾ ਕੇ ਬੜੇ ਦੁੱਖ ਦੀ ਗੱਲ ਆ ਇੱਕ ਸਿੰਘ ਸਭਾ ਨੇ ਦੀ ਮੀਟਿੰਗ ਦੇ ਵਿੱਚ ਆ ਮਤਾ ਰੱਖਿਆ ਸੀ ਕਿ ਸਾਡੀ ਕੁਰਬਾਨੀ ਨੂੰ ਮਾਨਤਾ ਦਿੱਤੀ ਜਾਵੇ 17 ਨਵੰਬਰ 2011 ਨੂੰ ਸ਼ਰੋਮਲੇ ਪੰਜ ਸਿੰਘ ਸਭਾ ਅੰਦਰ 7 ਮੀ ਫੌਜੇ ਦੀ ਕੁਰਬਾਨੀ ਨੂੰ ਮਾਨਤਾ ਦੇ ਰਹੇ ਨੇ ਔਰ ਇੱਥੇ ਸੋਚਣ ਦੀ ਵਿਚਾਰ ਦੀ ਤੇ ਦੁੱਖ ਦੀ ਗੱਲ ਇਹ ਆ ਕਿ ਅੱਜ ਜਿਹੜਾ ਸਾਨੇ 21 ਤਵਲਾ ਕੇ ਸ਼ਰੋਮਕਿਟੀ ਉਹੀ ਜਿਹੜੀ ਮਤੇ ਦੇ ਮਤਾ ਪਾਈ ਜਾਂਦੀ ਉਹ ਨਹੀਂ ਉਸ ਤੋਂ ਬਾਅਦ 5 ਨਵੰਬਰ 2016 ਤੋਂ ਲੈ ਕੇ ਅੱਜ ਤੱਕ ਸ਼ੁਰੂਨੀ ਕਿਟੇਦਾਰ ਕਾਰਡ ਕੋਈ ਬੰਦਾ ਚੈੱਕ ਕਰ ਸਕਦਾ ਕਿ ਇਹਨਾਂ ਕਿੰਨੀ ਪ੍ਰਤੀ ਕੀਤੀ ਆ ਲੇਕਿਨ ਸਾਡੀਆਂ 123 ਫੈਲਾਂ ਜਿਹੜੀਆਂ ਨੇ ਉਹਨਾਂ ਚੋਂ 3ਵੀਂ ਫੌਜੀ ਤੋਂ ਬਚਾ ਕੋਈ ਲਖਿਆ ਇਸ ਕਰਕੇ ਅਸੀਂ ਆਪਣੀ ਕੁਰਬਾਨੀ ਨੂੰ ਵੀ ਇੱਥੇ ਅਸੀਂ 3ਵੀਂ ਫੌਜੀਆਂ ਦੀ ਮਿਲ ਕੇ ਜਿਹੜੀ ਕੁਰਬਾਨੀ ਉਹਨੂੰ ਕਰਕੇ ਅਸੀਂ ਇਹਨਾਂ ਦੇ ਪ੍ਰਤੀਰੇ ਦਾ ਕਰਕੇ ਅਸੀਂ ਸਿੰਘ ਸਾਹਿਬਾਨ ਕੋ ਅੱਜ ਆਏ ਹਾਂ ਔਰ ਉਹਨਾਂ ਨੇ ਪੂਰਾ ਪ੍ਰੋਸਾਦ ਦਿੱਤਾ ਕਿ ਤੁਹਾਡੇ ਨਾਲ ਆ ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਮੰਗਾ ਰਹੇ ਹਾਂ ਲੇਕਿਨ ਸਿੰਘ ਸਾਹਿਬਾਨ ਨੇ ਇੱਕ ਬੜਾ ਵੱਡੀ ਸਾਨੂੰ ਗੱਲ ਯਾਦ ਕਰਾਈ ਆ ਕਿ ਜੂਨ 1984 ਦੇ ਹਮਲੇ ਤੋਂ ਬਾਅਦ ਵੋਟਰ ਰੋਡ ਜਿਹੜਾ ਸੀ ਸਰ ਕਰਨਾ ਹੀ ਔਰ ਉਹਦੇ ਵਿੱਚ ਜਿਹੜਾ ਸੀ ਪਗੜੀਦਾਰ ਹੀ ਸਿੱਖ ਕੋਈ ਨਹੀਂ ਰਣ ਜਾਣਾ ਇਹਨਾਂ ਦੀ ਮਨਸ਼ਾ ਸੀ ਕਿ ਆਉਂਦੇ ਸਮੇ 20-25 ਸਾਲ ਦਾ ਕੋਈ ਸਿੱਖ ਬੱਚਾ ਕੋੜੀ ਨਹੀਂ ਚੜੇਗਾ ਔਰ ਉਹ ਜਿਹੜੀ ਮਨਸ਼ਾ ਜਿਹੜੀ ਸੀ ਉਹ ਮਤਲਬ ਕਿ ਸਿੰਘ ਸਾਹਿਬਾਂ ਨੇ ਕਹਿ ਕੇ ਸਾਡਾ ਦਿਲ ਖੁਸ਼ ਕਰਤਾ ਕਿ ਇੱਥੋਂ ਤੱਕ ਅਗਰੇ ਹੀ ਤੱਕ ਜਾਣਦੇ ਨੇ ਕਿ ਧਰਮੀ ਫੌਜੀ ਕੀ ਕੁਰਬਾਨੀਆਂ ਦੇ ਜਾ ਕੀ ਆ ਔਰ ਹੁਣ ਇਹਨਾਂ ਨੇ ਫਾਈਨਲ ਸਾਡਾ ਕੀਤਾ ਵਾ ਇਹਨਾਂ ਦੇ ਪੀਏ ਜਸਵਾਲ ਸਿੰਘ ਜੀ ਨੇ ਉਹਨਾਂ ਨੂੰ ਇਹਨਾਂ ਨੇ ਦੱਸ ਦਿੱਤਾ ਕਿ ਤੁਸੀਂ ਧਰਮੀ ਫੌਜੀਆਂ ਦੇ ਵਾਸਤੇ ਸਬ ਕਮੇਟੀ ਬਣਾਓ ਤਰਮੀ ਫੌਜੀ ਨੂੰ ਕੋਲ ਪੂਰੀ ਡਿਟੇਲ ਲਾ ਲੋ ਦੁਬਾਰਾ ਮੈਂ ਐਪਲੀਕੇਸ਼ਨ ਕੱਲ੍ਹ ਤੋਂ ਪਰਸਾ ਦੋਵਾਂ ਦਿਨਾਂ ਦੇਖੇ ਜਾਊਂ ਔਰ ਉਹਦੇ ਉੱਤੇ ਸਬ ਕਮੇਟੀ ਬਣਾ ਕੇ ਅਸ਼ੀਰਿਕਾਲ ਤੱਕ ਸਾਹਿਬ ਵੱਲੋਂ ਜਿਹੜੀ ਆ ਪੂਰੀ ਜਾਂਚ ਕਰਕੇ ਤੇ ਜਿਹੜੀ ਰਿਪੋਰਟ ਜਿਹੜੀ ਸ਼੍ਰੋਮ ਕਟੀਨ ਦਿੱਤੀ ਜਾਏ ਹੁਣ ਤੁਹਾਨੂੰ ਪਰੋਸਾ ਹੋ ਗਿਆ ਤੁਹਾਡੀ ਮੰਗ ਪੂਰੀ ਹੋ ਜਾਈਗੀ ਦੇਖੋ ਜੀ ਸਿੰਘ ਸਭਾ ਨਾਲੋਂ ਮੈਂ ਪਿਛਲੇ ਸਾਲ ਜਦੋਂ ਨਵੇਂ-ਨਵੇਂ ਬਣਿਆ 27 ਤੇ 28 ਜੂਨ ਨੂੰ ਦੋ ਦਿਨ ਮੈਂ ਲੰਮੇ ਚੌੜੇ ਵਿਚਾਰ ਕੀਤੇ ਨੇ ਸਿੰਘ ਸਭਾ ਨਾਲ ਦੇ ਅੰਦਰ ਦਿਲਚਸਪ ਦਰਦਵਾਜ਼ੇ ਔਰ ਅੱਜ ਮੈਨੂੰ ਇੱਕ ਚੀਜ਼ ਦਾ ਮਲਕੇ ਬਹੁਤ ਜੜੀ ਮੈਂ ਅੱਜ ਸ਼ਰਮਸ਼ਾਰ ਹੋਇਆ ਕਿ ਸਿੰਘ ਸਾਹਿਬਾਂ ਨੇ ਕਹਿ ਗਏ ਅਹੀਂ ਤੇਰਾ 6 ਜੂਨ ਦੇ ਪ੍ਰੋਗਰਾਮ ਦੇ ਵਿੱਚ ਅਧਰ ਮੇਰਾ ਨਾਮ ਲਿਆ ਤਾਂ ਕਿ ਇਨਸਾਨ ਭੁਲਣਾ ਰੱਖਦੀ ਆਪਾਂ ਟੀਵੀ ਦੇ ਨੇ ਕਦੀ ਖਬਰ ਪੜਦੇ ਨਹੀਂ ਪੜਦੇ ਉਹਦੇ ਚ ਮੈਂ ਸਿੰਘ ਸਾਹਿਬਾਨ ਕੋਲ ਜੀ ਖਿਮਾ ਮੰਗੀ ਆ ਕਿ ਮੈਨੂੰ ਖਿਮਾ ਕੀਤੀ ਜਾ ਕੇ ਜੇ ਤੁਹਾਨੂੰ ਸਦੀ ਸਲਾਹਾਂ ਕੀਤੀ ਤੇ ਮੈਂ ਤੁਹਾਡਾ ਨਹੀਂ ਧੰਨਵਾਦ ਕੀਤਾ ਠੀਕ ਹੈ ਠੀਕ ਠੀਕ